ਜਿੰਦਾਬਾਦ ਜਿੰਦਾਬਾਦ ਪਾਪ ਕਿਸਾਨ ਯੂਨੀਅਨ ਦੋਆਬਾ ਜਿੰਦਾਬਾਦ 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 ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਜਿਵੇਂ ਅੱਜ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਦੋਆਬਾ ਵੱਲੋਂ ਸਾਰੇ ਹੀ ਸਾਡੇ ਅਹੁਦੇਦਾਰ ਤੇ ਸਾਰੇ ਮੈਂਬਰ ਸਹਿਬਾਨ ਅੱਜ ਅਸੀਂ ਜਥੇਬੰਦੀ ਵੱਲੋਂ ਪ੍ਰੋਗਰਾਮ ਰੱਖਿਆ ਕਿ ਪਿੰਡ ਦਾ ਸਾਜ ਕਲਾ ਜੋ ਕਿ ਦਲਜੀਤ ਸਿੰਘ ਦੋਸਾਂਝਵਾਲ ਨਗਰ ਹੈ ਸੋ ਅਸੀਂ ਸਾਡੇ ਉਸ ਪੰਜਾਬੀ ਕਲਾਕਾਰ ਨੂੰ ਹੌਸਲਾ ਵਧਾਈ ਕਰਨ ਲਈ ਕਿਉਂਕਿ ਉਸ ਨੇ ਪੰਜਾਬ ਦਾ ਨਾਮ ਪੂਰੇ ਵਰਲਡ ਦੇ ਵਿੱਚ ਚਾ ਕੀਤਾ ਜਿੱਥੇ ਕੋਈ ਸਿੱਖ ਚਿਹਰਾ ਨਹੀਂ ਪਹੁੰਚ ਸਕਿਆ ਉੱਥੇ ਤੱਕ ਪਹੁੰਚਿਆ ਸੋ ਅੱਜ ਉਹਦੇ ਨਾਂ ਤੇ ਕਿਤਾਬਾਂ ਛਪਨੀਆਂ ਸ਼ੁਰੂ ਹੋ ਗਈਆਂ ਬਾਹਰਲੇ ਮੁਲਕਾਂ ਦੇ ਵਿੱਚ ਤੇ ਉਹਦੀ ਇੱਕ ਜਿਹੜੀ ਫਿਲਮ ਹੈ ਸਰਦਾਰ ਜੀ 3 ਉਹਨੂੰ ਇੱਥੇ ਭਾਰਤ ਦੇ ਵਿੱਚ ਰੀਲੀਜ਼ ਕਰਨ ਤੋਂ ਕੁਝ ਜਿਹੜੇ ਸ਼ਰਾਰਤੀ ਅੰਸਰ ਹੈ ਉਹ ਰੋਕ ਰਹੇ ਆ ਸੋ ਅਸੀਂ ਮੰਨ ਕਰਦੇ ਆ ਕਿ ਇਹ ਜਿਹੜਾ ਸਰਦਾਰ ਜੀ 3 ਫਿਲਮ ਹੈ ਉਹਨੂੰ ਪੂਰੇ ਭਾਰਤ ਦੇ ਵਿੱਚ ਰੀਲੀਜ਼ ਕੀਤਾ ਜਾਵੇ ਕਿਉਂਕਿ ਬਾਹਰਿਆਂ ਮੁਲਕਾਂ 'ਚ ਰੀਲੀਜ਼ ਹੋ ਚੁੱਕੀ ਆ ਤੇ ਲੋਕਾਂ ਨੇ ਬਹੁਤ ਸਰਾਇਆ ਲੋਕਾਂ ਨੇ ਵੱਡਾ ਪਿਆਰ ਦਿੱਤਾ ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਲਜੀਤ ਸਿੰਘ ਦੋਸਾਂਝ ਦੇ ਨਾਲ ਖੜੇ ਆ ਡੱਟ ਕੇ ਔਰ ਅਸੀਂ ਮੰਗ ਕਰਦੇ ਆਂ ਪਰ ਸਰਕਾਰ ਕੋਲੋਂ ਕਿ ਉਹਦੀ ਜਿਹੜੀ ਫਿਲਮ ਹੈ ਰਿਲੀਜ਼ ਕੀਤੀ ਜਾਵੇ ਅੱਜ ਇਥੋਂ ਪਰ ਇੱਕ ਕਾਫਲਾ ਉਹਦੇ ਨਗਰ ਨੂੰ ਜਾ ਰਿਹਾ ਉੱਥੇ ਨਗਰ ਵੀ ਸਾਡੀ ਜਿਹੜੀ ਜਥੇਬੰਦੀਆਂ ਕਾਰਪੂ ਸਾਰੇ ਇਕੱਠੇ ਹੋ ਰਹੇ ਆ ਅਸੀਂ ਇਹ ਪੂਰੇ ਵਰਲਡ ਨੂੰ ਦੱਸਣਾ ਚਾਹੁੰਦੇ ਆਂ ਕਿ ਅਸੀਂ ਉਹ ਸਾਡੇ ਪੰਜਾਬੀ ਸ਼ੂਰਮੇ ਦੇ ਨਾਲ ਪੰਜਾਬੀ ਨੌਜਵਾਨ ਨਾਲ ਪੰਜਾਬੀ ਸਿੰਗਰ ਦੇ ਨਾਲ ਜਿਹੜਾ ਕਿ ਸਟੇਜਾਂ ਤੇ ਚੜ ਕੇ ਕਹਿੰਦਾ ਕਿ ਆ ਗਿਆ ਪੰਜਾਬ ਅਸੀਂ ਉਹਦੇ ਨਾਲ ਡਟ ਕੇ ਖੜੇ ਆਂ ਔਰ ਉਹਦੀ ਜਿਹੜੀ ਫਿਲਮ ਆ ਉਹਨੂੰ ਰਿਲੀਜ਼ ਕਰਾ ਕੇ ਹਟਾਂਗੇ ਇਹ ਜਿਹੜੇ ਲੋਕ ਸ਼ਰਾਹਤੀ ਨੇ ਇਹਨਾਂ ਨੂੰ ਇਹ ਕਹਿੰਦੇ ਆ ਭਈ ਆਪਣੀ ਜ਼ੁਬਾਨ ਤੇ ਲਗਾਮ ਦਿਓ ਔਰ ਇਹ ਜਿਹੜੇ ਤੁਸੀਂ ਕੰਮ ਕਰ ਰਹੇ ਹੋ ਕੀ ਤੁਸੀਂ ਨਰਿੰਦਰ ਮੋਦੀ ਨੂੰ ਕਹੋਗੇ ਕਿ ਜਿਹੜਾ ਉੱਥੇ ਜਾ ਕੇ ਬਰਥਡੇ ਮਨਾਉਂਦਾ ਰਿਹਾ ਪਾਕਿਸਤਾਨ ਉਹਨੂੰ ਕਹੋਗੇ ਵੀ ਬਾਹਰ ਚਲੇ ਜਾ ਇੰਡੀਆ ਤੋਂ ਫਿਰ ਭਾਈ ਇੱਕ ਸਿੱਠੀ ਸਰੂਪ ਜਿਹੜਾ ਨੌਜਵਾਨ ਸਿੰਗਰ ਹੈ ਜਾਂ ਇੱਕ ਕਲਾਕਾਰ ਹੈ ਉਹਦੀ ਫਿਲਮ ਨੂੰ ਰੋਕਣਾ ਇਹ ਕਹਿ ਦਿਓ ਕਿ ਘੱਤ ਗਿਣਤੀਆਂ ਦੇ ਨਾਲ ਜ਼ਬਰਦਸਤ ਕਰਨ ਦੀ ਗੱਲ ਹੈ ਭਾਰਤ ਸਰਕਾਰ ਦੀ ਔਰ ਉਹ ਜਿਹੜੇ ਇਹਨਾਂ ਦੇ ਸੈਂਸਰ ਬੋਰਡ ਉਹਨਾਂ ਦੀ ਮੈਂ ਸਪਸ਼ਟ ਸ਼ਬਦਾਂ ਵਿੱਚ ਕਹਾਂਗਾ ਕਿ ਇਹਨੂੰ ਤੁਰੰਤ ਜਿਹੜਾ ਸਰਦਾਰਜੀ ਤਰੀਕਾ ਉਹਨੂੰ ਭਾਰ ਦੇ ਵਿੱਚ ਰਿਲੀਜ਼ ਕੀਤਾ ਜਾਵੇ ਇੱਕ ਥੋੜੇ ਦਿਨਾਂ ਬਾਅਦ ਹੀ ਹੁਣ ਇੱਕ ਮੈਚ ਵੀ ਸ਼ੁਰੂ ਹੋਣ ਲੱਗੇ ਆ ਇੰਡੀਆ ਦੇ ਪਾਕਿਸਤਾਨ ਦੇ ਕੀ ਤੁਸੀਂ ਉਹਨੂੰ ਬੈਨ ਕਰਾਉਣ ਲਈ ਵੀ ਕੋਈ ਅੱਗੇ ਮੋਹਮ ਬਿੱਡੂਗੇ ਕਿਉਂਕਿ ਜਿੱਦਾਂ ਫਿਲਮ ਤਾਂ ਬੈਨ ਹੋ ਗਈ ਇੱਕ ਪਾਕਿਸਤਾਨੀ ਐਕਟਰ ਕਰਕੇ ਕੀ ਹੁਣ ਤੁਸੀਂ ਮੋਹਮ ਬਿੱਡੂਗੇ ਕਿ ਆ ਜਿਹੜੀ ਉਹ ਮੈਚ ਹੋ ਰਿਹਾ ਉਹ ਵੀ ਕੈਨਸਲ ਕੀਤੇ ਜਾਣ ਫਿਰ ਨਹੀਂ ਅਸੀਂ ਉਹਨਾਂ ਸ਼ਰਾਰਤੀ ਲੋਕਾਂ ਨੂੰ ਇਹ ਕਹਾਂਗੇ ਅਸੀਂ ਕਦੇ ਵੀ ਇਸ ਪੱਖ ਤੇ ਨਹੀਂ ਬਈ ਕੋਈ ਸਪੋਰਟਸਮੈਨ ਖੇਡਣਾ ਚਾਹੁੰਦੇ ਉਹਨੂੰ ਰੋਕਿਆ ਜਾਵੇ ਅਸੀਂ ਕਹਿੰਦੇ ਆ ਮੈਚ ਹੋਣੇ ਚਾਹੀਦੇ ਆ ਪਰ ਮੈਂ ਉਹਨਾਂ ਨੂੰ ਕੁ ਬੱਕੜਾਂ ਨੂੰ ਪੁੱਛਣਾ ਚਾਹਣਾ ਜਿਹੜੇ ਇਹ ਗੱਲ ਦੀ ਬਾਰ-ਬਾਰ ਰੌਲਾ ਪਾਉਂਦੇ ਆ ਕਿ ਬਈ ਜੀ ਇੱਕ ਹੀਰੋਇਨ ਨੂੰ ਉਹਨੇ ਪਾਕਿਸਤਾਨੀ ਲੈ ਲਈ ਕੀ ਇੰਡੀਆ ਦੀ ਟੀਮ ਜਾ ਕੇ ਪਾਕਿਸਤਾਨੀ ਪਲੇਅਰਾਂ ਨਾਲ ਹੱਥ ਮਿਲਾਉ ਉਥੇ ਬੋਲੋਗੇ ਉਹਨੂੰ ਫੇਰ ਤੁਸੀਂ ਕੀ ਕਹਿੰਦੇ ਹੋ ਅਸੀਂ ਨਹੀਂ ਰੋਕਦੇ ਅਸੀਂ ਕਹਿੰਦੇ ਆ ਮੈਚ ਹੋਣੇ ਚਾਹੀਦੇ ਆ ਐਸੀ ਕਹਿੰਦੇ ਆ ਸਾਰਿਆਂ ਦੇਖਣ ਸਾਂਝ ਹੋਣੀ ਚਾਹੀਦੀ ਆ ਸਾਡੀ ਕੌਮ ਸਾਡੇ ਗੁਰੂ ਸਹਿਬਾਨਾਂ ਨੇ ਸਾਨੂੰ ਕਿਹਾ ਕਿ ਪਿਆਰ ਪਾਉਣਾ ਹੈ ਪਿਆਰ ਦੀ ਭਾਵਨਾ ਰੱਖਣੀ ਹੈ ਨੇੜਤਾ ਕਰਨੀ ਹੈ ਕਿਸੇ ਨਾਲ ਜ਼ਬਰ ਨਹੀਂ ਕਰਨਾ ਪਰ ਜਿਹੜੇ ਲੋਕ ਸ਼ਰਾਰਤੀ ਘੱਟ ਗਿਣਤੀਆਂ ਦਾ ਇੱਕ ਸਿੱਖ ਚਿਹਰੇ ਨੂੰ ਟਾਰਗੇਟ ਕਰਨ ਅਸੀਂ ਉਹ ਕਦੇ ਸਹਿਨ ਨਹੀਂ ਕਰਾਂਗੇ ਔਰ ਅਸੀਂ ਇਹ ਕਵਾਂਗੇ ਭਾਰਤ ਸਰਦਾਰ ਨੂੰ ਕਿ ਇਹਨੂੰ ਤੁਰੰਤ ਫਿਲਮ ਨੂੰ ਰਿਲੀਜ਼ ਕੀਤਾ ਜਾਵੇ ਔਰ ਉਹ ਜਿਹੜੇ ਮੈਚ ਵੀ ਹੋਣੇ ਚਾਹੀਦੇ ਆ ਪਰ ਉਹਨਾਂ ਕੋ ਭੱਕੜਾ ਨੂੰ ਮੈਂ ਸਵਾਲ ਕਰਦਾ ਕਿ ਹੁਣ ਤੁਸੀਂ ਕੀ ਕਹੋਗੇ ਮੈਨੂੰ ਇਹ ਦੱਸੋ ਪਹਿਲਾ ਵੀ ਆ ਟੈਸਟ ਜਿਹੜੇ ਆ ਜਾ ਕੇ ਉੱਥੇ ਡੋਂਦੇ ਰਿਆ ਜਿਹੜੇ ਵਿੱਚ ਮੈਂ ਕਹਾਂਗਾ ਫਾਲਤੂ ਬੋਲਣ ਆਏ ਜਿਨ੍ਹਾਂ ਨੂੰ ਹੁਣ ਕੋਈ ਨਹੀਂ ਚੱਲਦਾ ਪੰਜਾਬ ਦੇ ਵਿੱਚ ਉਹ ਜਿਹੜੇ ਬੋਲਦੇ ਨੇ ਆਪ ਜਾ ਕੇ ਉੱਥੇ ਭੰਗੜੇ ਪਾਉਂਦੇ ਰਹਿੰਦੇ ਤੇ ਉਹਨਾਂ ਨੂੰ ਵੀ ਇਹ ਮੈਂ ਕਹਾਂਗਾ ਆਪਣੇ ਆਪ ਨੂੰ ਸੰਭਾਲੋ ਨਹੀਂ ਤਾਂ ਪੰਜਾਬ ਦੇ ਲੋਕ ਤੁਹਾਨੂੰ ਕਦੇ ਨਹੀਂ ਬਖਸ਼ਣ ਜੀ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਦਲਜੀਤ ਅਸਾਂ ਨੇ ਪੰਜਾਬ ਪੰਜਾਬੀ ਅਤੇ ਦਸਤਾਰ ਦੀ ਪੂਰੀ ਬੱਲੇ ਬੱਲੇ ਕਰਾਈਆ ਪੂਰੀ ਵਰਲਡ 'ਚ ਇਹ ਕੋਈ ਸਾਜ਼ਿਸ਼ ਤਹਿਤ ਆ ਕੀ ਹੈ ਬਿਲਕੁਲ ਇੱਕ ਸਾਜ਼ਿਸ਼ ਦੇ ਤਹਿਤ ਅੱਜ ਸਿੱਖੀ ਸਰੂਪ ਨੂੰ ਪੂਰੇ ਵਰਲਡ 'ਚ ਚਮਕਦਾ ਦੇਖ ਕੇ ਉਹ ਲੋਕ ਜਿਹੜੇ ਸ਼ਰਾਰਤੀ ਲੋਕ ਹੈ ਜਿਹੜੇ ਈਰਖਾ ਵਾਲੇ ਲੋਕ ਹੈ ਜਿਹੜੇ ਘਟਮਾਤੇ ਵਾਲੇ ਆ ਮਤਾ ਇਹਨੂੰ ਕਹਿੰਦੇ ਵੇ ਘਟ ਸੈਨ ਸ਼ਕਤੀ ਵਾਲੇ ਲੋਕ ਉਹ ਲੋਕ ਕਮਜ਼ੋਰ ਲੋਕ ਉਹਦਾ ਵਿਰੋਧ ਕਰਦੇ ਆ ਬਹਾਦਰ ਲੋਕ ਕਦੇ ਵਿਰੋਧ ਨਹੀਂ ਕਰਦੇ ਬਹਾਦਰ ਲੋਕ ਹਮੇਸ਼ਾ ਕਹਿੰਦੇ ਆ ਕਿ ਭਾਈ ਕੋਈ ਵੀ ਕੌਮ ਹੈ ਉਹ ਆਪਣੇ ਕੰਮਾਂ ਨਾਲ ਆਪਣੀ ਸਮਝ ਨਾਲ ਆਪਣੇ ਕਿੱਤੇ ਨਾਲ ਆਪਣੇ ਕਿਰਦਾਰ ਨਾਲ ਉੱਚਾ ਜਾ ਰਿਹਾ ਤੇ ਉਹ ਸਾਡੇ ਕਿਰਦਾਰ ਨੂੰ ਉਹਨੇ ਕਲਾ ਦਲਜੀਤ ਸਾਹਿਬ ਦਾ ਕਿਰਦਾਰ ਨਹੀਂ ਉੱਚਾ ਹੋਇਆ ਉਨੇ ਪੂਰੇ ਪੰਜਾਬ ਤੇ ਪੰਜਾਬੀਅਤ ਤੇ ਸਾਡੀ ਦਸਤਾਰ ਨੂੰ ਪੂਰੇ ਵਰਲਡ ਚ ਉੱਚਾ ਕੀਤਾ ਹੈ ਤੇ ਉਹਦੀ ਵਿਰੋਧਤਾ ਕਰਨਾ ਇੱਕ ਸਾਜ਼ਿਸ਼ ਹੈ ਤੇ ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਸਾਜ਼ਿਸ਼ ਨੂੰ ਨਾਕਾਮ ਕਰਦੇ ਹੋਏ ਇਸ ਫਿਲਮ ਨੂੰ ਪੂਰੇ ਭਾਰਤ ਦੇ ਵਿੱਚ ਰਿਲੀਜ਼ ਕੀਤਾ ਜਾਵੇ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣੇ ਹੀ ਸੂਬਾ ਪ੍ਰਧਾਨ ਸਰਦਾਰ ਮਜੀਦ ਸਿੰਘ ਰਾਜ ਜੀ ਨੇ ਤੁਹਾਨੂੰ ਵਿਸਥਾਰਨਾ ਦੱਸ ਦਿੱਤਾ ਹੈ ਕਿ ਇਹ ਪੰਜਾਬੀਅਤਾਂ ਘੱਟ ਗਿਣਤੀ ਨਾਲ ਜੋ ਧੱਕਾ ਕਰਨਾ ਚਾਹੁੰਦੇ ਨੇ ਕੁਝ ਲੋਕ ਨੇ ਸਾਰਾ ਨਹੀਂ ਹਿੰਦੁਸਤਾਨ ਕੁਝ ਭਾਰਤ ਦੇ ਵਿੱਚ ਇਹੋ ਜਿਹੇ ਲੋਕ ਨੇ ਜਿਹੜੇ ਹਮੇਸ਼ਾ ਅੱਗ ਲਾਉਂਦੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਕਿ ਭਾਈ ਬੰਦੇ ਬਣ ਜਓ ਹਮੇਸ਼ਾ ਉਹਨਾਂ ਨੇ ਪੰਜਾਬ ਨਹੀਂ ਭਾਰਤ ਦਾ ਨਾਮ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ ਪੱਗ ਬਨ ਕੇ ਇਹ ਪੱਗ ਨੂੰ ਟਾਰਗੇਟ ਕਰਦੇ ਨੇ ਹੁਣ ਮੈਚ ਹੋਣੇ ਨੇ ਉੱਥੇ ਖਿਡਾਰੀ ਜਾਣੇ ਨੇ ਹੁਣ ਇੱਕ ਹੋਰ ਗੱਲ ਦੱਸਾਂ ਗੁਜਰਾਤ ਚ ਬਾਰਡਰ ਬੰਦ ਹੋ ਗਏ ਆ ਇਹਨਾਂ ਸੰਧੂਰ ਕੀਤਾ ਹੁਣੇ ਹੀ ਪੰਜਾਬ ਦੇ ਵੇ ਉੱਥੇ ਇੱਥੇ ਬਾਰਡਰ ਬੰਦ ਕਰਤਾ ਗੁਜਰਾਤ ਚ ਬਾਰਡਰ ਖੁੱਲੇ ਆ ਕਾਮਕੀਤੇ ਪੰਜਾਬ ਨਾਲ ਧੱਕਾ ਕਰਨਾ ਚਾਹੁੰਦੇ ਆ ਪੰਜਾਬੀਆਂ ਧੱਕਾ ਕਰਨਾ ਚਾਹੁੰਦੇ ਆ ਅਸੀਂ ਤੇ ਸਾਰੇ ਮਿਲ ਕੇ ਕਹਿੰਨੇ ਆ ਦਲਜੀਤ ਦਸਾਂਝ ਨੂੰ ਜਿੰਨੇ ਵੀ ਸਾਡੇ ਸਿੱਖ ਜਿਹੜੇ ਨੇ ਅਸੀਂ ਪੰਜਾਬੀਅਤ ਨਾਲ ਪੰਜਾਬ ਨਾਲ ਤੇ ਪੰਜਾਬੀ ਨੂੰ ਉੱਤੇ ਚੁੱਕਣ ਵਾਲੇ ਨਾ ਹਮੇਸ਼ਾ ਨਾਲ ਰਵਾਂਗੇ ਭਾਰਤੀ ਕਿਸਾਨ ਜੁਨੀਆਂ ਦਵਾਪਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ